ਮਹਾਰਾਜ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਭਾਈ ਨੰਦ ਲਾਲ ਸਾਹਿਬ ਜੀ ਨੇ ਸਵਾਲ ਕੀਤਾ ਸੀ। ਦੋਹਰਾ ਭਾਈ ਨੰਦ ਲਾਲ ਸਾਹਿਬ ਨੇ ਮਹਾਰਾਜ ਨੂੰ ਪੁੱਛਿਆ ਸੀ, ਗੁਰੂ ਖਾਲਸਾ ਜੀ, ਸਿੱਖਾਂ ਦੀ ਰਹਿਤ ਮਰਿਆਦਾ ਕਰਕੇ ਗੁਰੂ ਕੇ ਸਿੱਖ ਮਹਾਨ ਨੇ ਤੇ ਗੁਰੂ ਕੇ ਸਿੱਖਾਂ ਨੇ ਜਿਨ੍ਹਾਂ ਨੇ ਕਰਨੀ ਦੇ ਵਿੱਚ ਪੂਰੇ ਹੋਏ ਉਹ ਗੁਰੂ ਕੇ ਸਿੱਖ ਨੇ। ਭਾਈ ਨੰਦ ਲਾਲ ਨੇ ਪੁੱਛਿਆ ਦੋਹਰਾ, ਹਾਥ ਜੋੜ ਕਰ ਅਦਬ ਸੋ ਬੈਠੇ ਮੋਹੇ ਹਜੂਰ। ਇਹ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਨੇ ਭਾਈ ਨੰਦ ਲਾਲ ਸਾਹਿਬ ਜੀ ਨੂੰ ਕਿਹਾ, ਕਹਿੰਦੇ ਨੰਦ ਲਾਲ ਜੀ, ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਹਿ ਕਰਕੇ ਮਨੁੱਖ ਨੂੰ ਕਿਹੜਾ ਫਲ ਮਿਲਦਾ? ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ, ਜਿਸ ਵਕਤ ਗੁਰੂ ਕਾ ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ ਵਿੱਚ ਹੱਥ ਜੋੜ ਕਰਕੇ ਬੈਠੇਗਾ, ਹੱਥ ਜੋੜ ਕਰ ਅਦਬ ਸੋ ਬੈਠੇ ਮੋਹੇ ਹਜ਼ੂਰ। ਗੁਰੂ ਗ੍ਰੰਥ ਸਾਹਿਬ ਦਸ ਦਸਾਂ ਪਾਤਸ਼ਾਹੀਆਂ ਦੀ ਹਾਜ਼ਰ ਨਾਜ਼ਰ ਜੋਤ ਹੈ। ਜੋ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇਹਨਾਂ ਨੂੰ ਦਸਾਂ ਪਾਤਸ਼ਾਹੀਆਂ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਖ ਨੇ ਭੇਦ ਨਹੀਂ ਸਮਝਣਾ, ਕਿਉਂਕਿ ਦਸਾਂ ਪਾਤਸ਼ਾਹੀਆਂ ਦੇ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਮਹਾਰਾਜ ਨੇ ਬਚਨ ਕਹੇ ਜੋ ਭਾਈ ਨੰਦ ਲਾਲ ਸਾਹਿਬ ਜੀ ਨੇ ਲਿਖੇ। ਮਹਾਰਾਜ ਕਹਿੰਦੇ, ਹਾਥ ਜੋੜ ਕਰ ਅਦਬ ਸੋ ਬੈਠੇ ਮੋਹੇ ਹਜੂਰ, ਸੀਸ ਟੇਕ ਗੁਰ ਗ੍ਰੰਥ ਜੀ ਬਚਨ ਸੁਣੇ ਸੋ ਹਜੂਰ। ਭਾਵ ਕਿ ਗੁਰੂ ਕਾ ਸਿੱਖ ਜਦੋਂ ਗੁਰੂ ਘਰੇ ਜਾਵੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਸਾਹਮਣੇ ਅਦਬ ਦੇ ਨਾਲ ਬੈਠੇ। ਆਪਾਂ ਕਈ ਵਾਰੀ ਵੇਹਨੇ ਨਾ ਖਾਲਸਾ ਜੀ, ਗੁਰੂ ਕੇ ਸਿੱਖ ਗੁਰੂ ਘਰੇ ਜਾਂਦੇ ਨੇ ਤੇ ਕਦੀ ਚੌਂਕੜੀ ਖੋਲ੍ਹਦੇ ਨੇ, ਕਦੀ ਲਾਉਂਦੇ ਨੇ। ਮਹਾਰਾਜ ਦੇ ਬਚਨ ਨੇ, ਜਦੋਂ ਗੁਰੂ ਕੇ ਸਿੱਖ ਨੇ ਗੁਰੂ ਘਰੇ ਜਾਣਾ, ਫਿਰ ਚੌਂਕੜਾ ਮਾਰ ਕਰਕੇ ਇਕਾਗਰ ਚਿੱਤ ਹੋ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਦਰਸ਼ਨ ਦੀਦਾਰ ਕਰਕੇ ਬੈਠ ਜਾਣਾ। ਫਿਰ ਆਪਣੀ ਜਿਹੜੀ ਨਜ਼ਰ ਹੈ ਉਹ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟਿਕਾ ਕਰਕੇ ਰੱਖਣੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਦਰਸ਼ਨ ਕਰਨਾ। ਫਿਰ ਕਹਿੰਦੇ ਕੀ ਕਰਨਾ? ਹੱਥ ਜੋੜ ਕਰ ਅਦਬ ਸੋ, ਫਿਰ ਹੱਥ ਜੋੜਨੇ ਦੋਵੇਂ ਮਹਾਰਾਜ ਨੂੰ ਪ੍ਰੇਮ ਦੇ ਨਾਲ। ਬੈਠੇ ਮੋਹੇ ਹਜੂਰ, ਫਿਰ ਹੱਥ ਜੋੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਸਨਮੁਖ ਬੈਠਣਾ। ਫਿਰ ਕੀ ਕਹਿੰਦੇ? ਸੀਸ ਟੇਕ ਗੁਰ ਗ੍ਰੰਥ ਜੀ ਬਚਨ ਸੁਣੇ ਸੋ ਹਜੂਰ। ਭਾਵ ਕਿ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਸੁਣੇ। ਗੁਰੂ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਤੋਂ ਭਾਵ ਹੈ ਸੀਸ ਟੇਕ ਗੁਰ ਗ੍ਰੰਥ ਜੀ ਬਚਨ ਸੁਣੇ ਸੋ ਹਜੂਰ। ਭਾਵ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਮੱਥਾ ਟੇਕੇ ਨਮਸਕਾਰ ਕਰੇ, ਨਮਸਕਾਰ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣਨੀ ਹੈ ਆਪਣੇ ਸ਼ਰਵਣਾਂ ਦੇ ਨਾਲ। ਜਦੋਂ ਗੁਰੂ ਕਾ ਸਿੱਖ ਬਾਣੀ ਸੁਣਦਾ ਹੈ, ਉਹ ਇਹ ਸਮਝੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ, ਸਤਿਗੁਰੂ ਜੀ ਮੇਰੇ ਨਾਲ ਗੱਲ ਕਰ ਰਹੇ ਨੇ। ਬਚਨ ਸੁਣੇ ਸੋ ਹਜੂਰ, ਬਚਨ ਕਰ ਰਹੇ ਨੇ ਮਹਾਰਾਜ। ਭਾਈ ਗੁਰੂ ਕਿਆ ਸਿੱਖਾ, ਇਹ ਬਾਣੀ ਤੈਨੂੰ ਇਹ ਸਮਝਾ ਰਹੀ ਹੈ, ਆਪਣੇ ਜੀਵਨ ਦੇ ਵਿੱਚ ਧਾਰਨ ਕਰ।